ਮਾਲਪੁਰ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਆ ਵੱਡੀ ਖਬਰ ਸਾਹਮਣੇ ਆਈ ਆ ਬ੍ਰੇਕਿੰਗ ਨਿਊਜ਼ ਆ ਕਸਪਾ ਮਾਲਪੁਰ ਵਿੱਚ ਕੱਲਗੀ ਤਰ ਆਈਟੀਆ ਕਾਲਜ ਨੇੜੇ 29 ਸਾਲਾਂ ਦੇ ਗਵਰੂ ਦੀ ਲਾਸ਼ ਮਿਲਣ ਦਾ ਸਮਾਂਜਰ ਪ੍ਰਾਪਤ ਹੋਇਆ ਮਿਤ੍ਰਕ ਦੀ ਪਛਾਣ ਮਨਦੀਪ ਸਿੰਘ ਢਿੱਲੋਂ ਪੁੱਤਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਰਕਲ ਪ੍ਰਧਾਨ ਦਇਆ ਸਿੰਘ ਢਿੱਲੋਂ ਵਾਸੀ ਮੇਗਵਾਲ ਦੁਆਬਾ ਤਹਿਸੀਲ ਗੜਸ਼ੰਗਰ ਜ਼ਿਲ੍ਹਾ ਸ਼ਿਆਹਪੁਰ ਵੱਜੋਂ ਹੋਈ ਹੈ ਮਿਤ੍ਰਕ ਦੀ ਮਿਤ੍ਰਕ ਦੇ ਪਿਤਾ ਦਇਆ ਸਿੰਘ ਨੇ ਦੱਸਿਆ ਕਿ ਮਨਦੀਪ ਰਾਤ ਕੋਈ ਅਤਕ ਵਜ ਦੇ ਕਰੀਬ ਮਾਲਪੁਰ ਤੋਂ ਪਨੀਰ ਲੈਣ ਗਿਆ ਤਾਂ ਘਰ ਵਾਪਸ ਨਹੀਂ ਪਰਤਿਆ ਸਾਨੂੰ ਪਤਾ ਲੱ ਕਿ ਮੇਰੇ بیٹے ਮਨਦੀਪ ਸਿੰਘ ਦੀ লাশ ਕਲਗੀਤਰ ਆਈਟੀਆਈ ਕਾਲਜ ਦੇ ਨੇੜੇ ਪਈ ਹੈ ਉਹਨਾਂ ਦੱਸਿਆ ਕਿ ਮਨਦੀਪ ਸਿੰਘ ਦੇ ਬੜੇ ਭਰਾ ਸਨੀ ਦੀ ਵੀ ਮਾਲਪੁਰ ਦੇ ਮੇਨ ਚੌਕ ਵਿੱਚ ਇਸੇ ਤਰ੍ਹਾਂ ਨਾਲ 28 ਮਾਰਚ ਨੂੰ ਗੋਲੀਆਂ ਮਾਰ ਕੇ ਹਤਿਆ ਕਰ ਦਿੱਤੀ ਗਈ ਸੀ ਮਨਦੀਪ ਸਿੰਘ ਦੀ ਸ਼ਾਦੀ ਕੁਝ ਕੁ ਸਮਾਂ ਪਹਿਲਾਂ ਹੋਈ ਸੀ ਤੇ ਇੱਕ ਮਹੀਨੇ ਬਾਅਦ ਕੈਨੇਡਾ ਜਾਣ ਵਾਲਾ ਸੀ ਮੌਕੇ ਤੇ ਪਹੁੰਚੀ ਥਾਣਾ ਮਾਲਪੁਰ ਦੀ ਪੁਲਿਸ ਨੇ ਡੀਐਸਪੀ ਸ਼੍ਰੀ ਸਰਜੀਤ ਸਿੰਘ ਭయ్యా ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਅਗエリ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਆਓ ਦੇਖਦੇ ਹਾਂ ਮਾਲਪੁਰ ਤੋਂ ਸ਼ਕਵਿੰਦਰ ਸਫਰੀ ਦੀ ਪੁਲਪੋਰਟ ਸਾਨੂੰ ਇਨਫੋਰਮੇਸ਼ਨ ਆਈਸੀਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ ਉਹਦੇ ਮਨਦੀਪ ਨਾਮ ਸੀ ਉਹਦਾ ਉਮਰ 27-28 ਸਾਲ ਮੈਰਿਡ ਹੈ ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿਹਦੀ ਇਨਫੋਰਮੇਸ਼ਨ ਦਿੱਤੀ ਉਦੋਂ ਹੀ ਸਾਡੇ ਐਸਟੇਟੋ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਪਾਲ ਸਟਾਰਟ ਕੀਤੀ ਗਈ ਔਰ ਪਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈਡ ਬੋਡੀ ਪਈ ਆ ਇਹ ਕਿਹੜਾ ਏਰੀਆ ਇਹ ਸਭ ਕਲਗੀਤਨ ਇੰਸਟੀਚੂਟ ਦੇ ਨੇੜੇ ਆ ਮਾਲਪੁਰ ਦੇ ਬਾਹਰਲਾ ਪਾਸਾ ਕਹਿ ਸਕਦੇ ਆਪਾਂ ਬੇਵਾਦ ਏਰੀਆ ਆ ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਉਹਨਾਂ ਪਰਿਵਾਰ ਨੂੰ ਮਿਲੇ ਹੈਗੇ ਆ ਬੇਸਿਕਲੀ ਮਨਦੀਪ ਹੁਣੇ ਇੱਥੇ ਨਸ਼ਾ ਛਡਾਊ ਕੇਂਦਰ ਆ ਉੱਥੇ ਇਹ ਨਸ਼ਾ ਛੱਡ ਕੇ ਕਰੀਬ 2 ਮਹੀਨੇ ਉੱਥੇ ਐਡਮਿਟ ਰਿਹਾ ਸੀਗਾ ਉਸ ਤੋਂ ਬਾਅਦ ਇਹਨੂੰ ਆਜ ਨੂੰ ਬਾਹਰ ਜੋ ਦੱਸਣ ਮੁਤਾਬਕ 15-20 ਦਿਨ ਹੋ ਗਏ ਆ ਠੀਕ ਸੀਗਾ ਪਰੰਤੂ ਅੱਜ ਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਸਮਾਨ ਮਿਲਿਆ ਉਹਦੀ ਪਾਕਟਸ ਚੋਂ ਮਿਲਿਆ ਇੱਕ ਸਰੇਂਜ ਮਿਲੀ ਆ ਜਿਹੜਾ ਇੰਜੈਕਸ਼ਨ ਲਾਉਂਦੇ ਆ ਪਲੱਸ ਇੱਕ ਚਮਚ ਮਿਲਿਆ ਪਾਣੀ ਦੀ ਬੋਟਲਸ ਆ ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਆ ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ ਬਾਕੀ ਪੋਸਟ ਮਾਰੋ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ ਕਿਉਂਕਿ ਜਾਰਾ ਸੱਟ ਫਿਜ਼ੀਕਲੀ ਕੋਈ ਨਹੀਂ ਦਿੱਦੀ ਹੈਗੀ ਔਰ ਐਸ ਪਰ ਲਾ ਸਖਤ ਕਾਰਵਾਈ ਕੀਤੀ ਜਾਏਗੀ ਜਿਹਦੇ ਜਿਹੜੇ ਬੰਦੇ ਇਹਦੇ ਚ ਇਨਵੋਲ ਹੋ ਮੇਰੀ ਔਰ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਬੱਚੇ ਨਸ਼ਾ ਛਡਾਊ ਕੇਂਦਰ ਤੋਂ ਹੁਣ ਸਾਰੇ ਬਹੁਤ ਮੋਟੀਵੇਟ ਕਰ ਰਹੇ ਆ ਅਸੀਂ ਔਰ ਨਸ਼ਾ ਛੱਡ ਕੇ ਜਦੋਂ ਬਾਹਰ ਆਉਂਦੇ ਆ ਉਹ ਉਹ ਨਸ਼ਾ ਛਡਾਓ ਕੇਂਦਰ ਨਾਲੋਂ ਵੀ ਜ਼ਿਆਦਾ ਉਹ क्रूशियल ਟਾਈਮ ਹੈਗਾ ਕਿਉਂਕਿ ਸਾਰੇ ਡਾਕਟਰਸ ਕਹਿੰਦੇ ਆ ਵੀ ਜਦੋਂ ਇੱਕ ਵਾਰੀ ਨਸ਼ਾ ਛੱਡ ਦਿੰਦਾ ਬੱਚਾ ਔਰ ਮਗਰਲੇ ਜਿਹੜੇ 2-3 ਮਹੀਨੇ ਆ ਉਹਦੇ ਲਈ ਮੋਟੀਵੇਸ਼ਨ ਸਪੀਚਸ ਹੈਗੀਆਂ ਆ ਔਰ ਇਹਨੇ ਹਫ਼ਤੇ 'ਚ ਇੱਕ ਵਾਰੀ ਦੋ ਵਾਰੀ ਹਸਪੀਟਲ ਜਾ ਕੇ ਉਹ ਸਪੀਚਸ ਲੈਣੀਆਂ ਹੁੰਦੀਆਂ ਆ ਅਦਰਵਾਇਜ਼ ਜਿਹੜਾ ਫਿਰ ਜਿਹੜਾ ਨਸ਼ਾ ਇਹ ਪਹਿਲਾਂ ਕਰਦਾ ਹੁੰਦਾ ਜੇ ਉਹ ਦੁਬਾਰਾ ਲੈਂਦਾ ਤਾਂ ਹਾਰਟ ਨੂੰ ਔਰ ਬਾਕੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਅਫੈਕਟ ਹੁੰਦਾ ਉਹਦੇ ਨਾਲ ਬੰਦੀ ਦਾ ਓਵਰ ਹੋ ਕੇ ਤੇ ਉਹਦੀ ਡੈਥ ਹੋ ਜਾਂਦੀ ਹੈ ਮੇਰੀ ਬੇਨਤੀ ਆ ਸਾਰੇ ਬੱਚਿਆਂ ਨੂੰ ਜਿਹੜਾ ਨਸ਼ਾ ਸ਼ਰਕੇ ਦੇ ਉਤੋਂ ਬਾਹਰ ਆ ਰਹੇ ਆ ਉਹ ਪਲੀਜ਼ ਬਾਕੀ ਟ੍ਰੀਟਮੈਂਟ ਵੀ ਕਰਾਉਣ ਜਿਵੇਂ ਸਪੀਚਸ ਹੁੰਨੀਆਂ ਹੈਗੀਆਂ ਆ ਸਾਈਕੋਲੋਜੀ ਦੇ ਟੀਚਰਸ ਹੁੰਦੇ ਹੈਗੇ ਆ ਉਹ ਸਾਰੀਆਂ ਕਰਨ ਥੈਂਕ ਯੂ ਕੁਸਟ ਪਿਛਲਾ ਮਰਡਰ ਵੈਸੀ ਤੇ ਬ੍ਰਦਰ ਤੱਕ ਉਹਦੇ ਨਾਲ ਤਾਂ ਨਹੀਂ ਲਿੰਕਡ ਨਹੀਂ ਜੀ ਉਹ ਦਿਨਾਂ ਫਿਲਹਾਲ ਸਾਨੂੰ ਕੋਈ ਨਹੀਂ ਲੱਗ ਰਿਹਾ ਵੀ ਉਸ ਮਰਡਰ ਨਾਲ ਰਿਲੇਟਡ ਹੈਗਾ ਪਰਤੂ ਅਸੀਂ ਹਰ ਐਂਗਲ ਤੋਂ ਤਫਤੀਸ਼ ਕਰਾਂਗੇ ਇਹਦੇ ਚ ਕੋਈ ਇਹ ਨਹੀਂ ਹੋਊਗਾ ਵੀ ਕਿਸੇ ਵੀ ਤਰੀਕੇ ਨਾਲ ਅਨਗੈਲੀ ਨਹੀਂ ਹੋਏਗੀ। ਡੀਐਸਪੀ ਬਾਈਆ ਸਾਹਿਬ ਨੇ ਦੱਸਿਆ ਜੋ ਪਿਤਾ ਦੇ ਦੱਸਣ ਮੁਤਾਬਕ ਉਸ ਦਾ ਕਤਲ ਹੋਇਆ ਉਸ ਦੀ ਥਿਊਰੀ ਨਾਲ ਸਹਿਮਤ ਹੁੰਦੇ ਨਜ਼ਰ ਨਹੀਂ ਆਏ ਕਿਉਂਕਿ ਮ੍ਰਿਤਕ ਦੀ ਲਾਸ਼ ਦੇ ਕੋਲੋਂ ਨਸ਼ੇ ਦੀਆਂ ਸਪਿਰਿੰਜਾਂ ਪ੍ਰਾਪਤ ਹੋਈਆਂ ਦੱਸਿਆ ਕਿ 2 ਮਹੀਨੇ ਪਹਿਲਾਂ ਇਹ ਨੌਜਵਾਨ ਨਸ਼ਾ ਕੇਂਦਰ ਦੇ ਵਿੱਚ ਜਿਹੜਾ ਹੈਗਾ ਆ ਉਹ ਐਡਮਿਟ ਸੀ ਤੇ ਨਸ਼ਾ ਕਰਦਾ ਸੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਆ ਕੇ ਆਇਆ। ਇਸ ਕਰਕੇ ਕਰਦਿਆ ਨੇ ਜਿਹੜਾ ਕ੍ਰੂਸ਼ਲ ਟਾਈਮ ਹੈਗਾ ਜਿਹੜੀ ਆ ਉਹਨੂੰ ਮੋਟੀਵੇਸ਼ਨ ਮਿਲਦਾ ਸੀ ਕੋ ਲੈਕਚਰ ਵਗੈਰਾ ਉਸਨੇ ਨਹੀਂ ਸੁਨੇ ਸੀ ਇਸ ਕਰਕੇ ਉਸਨੇ ਜਿਹੜੇ ਹੈਗੇ ਆ ਨਸ਼ੇ ਦੇ ਕਾਰਨ ਹੀ ਉਸਦਾ ਹਾਰਟ ਫੇਲ ਹੋਇਆ ਜੋ ਨਸ਼ੇ ਦੀ ਡੋਜ਼ ਨਾਲ ਹੀ ਉਸਦਾ ਹਾਰਟ ਫੇਲ ਹੋਇਆ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਜਰੂਰ ਦੱਸੋ